ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੇ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਅੱਜ ਮੰਨ ਲਓ ਵੀ ਜਿਹੜੀ ਆਪਣੀਆਂ ਜੀਰੀਆਂ ਲਾਈਆਂ ਹੋਈਆਂ ਨੇ, ਇਹਦੇ ਉੱਪਰ ਜਿਹੜੀ ਹਲਦੀ ਟਾਈਪ ਉਹ ਲੱਗਿਆ ਹੋਇਆ ਨਾ, ਉਹਦਾ ਦਿਖਾ ਰਹੇ ਹਾਂ ਹਨੇਰੀ ਦੇ ਵਿੱਚ ਵੀ ਕਿੱਦਾਂ ਆ ਰਹੀ ਹੈ। ਆਓ ਦੇਖੋ ਆਹ ਸਾਹਮਣੇ। ਕਿੱਦਾਂ ਪੀਲੇ ਪੀਲੇ ਰੰਗ ਦੀ ਆਹ ਹਨੇਰੀ ਆ ਰਹੀ ਆ, ਉਹਦੀ ਹਲਦੀ ਦੀ ਬਣੀ ਹੋਈ। ਆਹ ਦੇਖੋ ਕਿਵੇਂ ਆ ਸਾਹਮਣੇ ਵੀ ਕਿਵੇਂ ਉੜਦੀ ਹੈ। ਇਹ ਸਾਰੀ ਉਹ ਹਲਦੀ ਜਿਹੀ ਉੜ ਰਹੀ ਹੈ। ਇਹ 126 ਜੀਰੀ ਨੂੰ ਜ਼ਿਆਦਾ ਲੱਗੀ ਹੋਈ ਆ, ਉਹਦੀ ਉਹ ਇਹ ਜ਼ਿਆਦਾ ਕਰ ਉੜ ਰਹੀ ਆ ਇਹ। ਆਹ ਦੇਖੋ ਕਿੱਦਾਂ ਦਾ ਮੌਸਮ ਹੋਇਆ ਪਿਆ, ਉੱਪਰ ਬੱਦਲਬਾਈ, ਹਨੇਰੀ। ਆਹ ਸਾਹਮਣੇ ਇਹ ਪੀਲਾ ਪੀਲਾ ਜਿਹਾ ਜਿਹੜਾ ਦਿਖਦਾ ਇਹ ਸਾਰਾ ਉਹ ਹਲਦੀ ਦਾ ਹੀ ਆ ਰਿਹਾ। ਉਹ ਸਾਹਮਣੇ ਪਿੰਡ ਤੋਂ ਕਾਫੀ ਇੱਧਰ ਨੂੰ ਆ ਰਹੀ ਹੈ ਇਹ ਹਲਦੀ ਜੀ। ਵੀਡੀਓ ਵਿੱਚ ਸ਼ਾਇਦ ਬਾਹਲੀ ਨਾ ਦਿਖਦੀ ਹੋਵੇ, ਕਿਉਂਕਿ ਪੀਲਾਪਣ ਜਾਂ ਉਹਦਾ ਹਲਦੀ ਦਾ ਉਹ ਹੈ। ਤੁਹਾਨੂੰ ਸਾਹਮਣੇ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਆਹ ਦੇਖੋ ਇੱਧਰ ਨੂੰ ਵੀ ਸਾਰੀ ਹਲਦੀ ਜੀ ਉਹ ਜਿਹੜੀ ਜੀਰੀਆਂ 'ਤੇ ਚੜ੍ਹੀ ਹੋਈ ਆ, ਉਹੀ ਦਿਖਾਈ ਦੇ ਰਹੀ। ਜਿੱਦਾਂ ਆਹ ਦਿਖਾਉਂਦਾ ਮੈਂ ਤੁਹਾਨੂੰ ਜੀਰੀ ਦੇ ਆਹ ਜਿਹੜੀਆਂ ਗੱਠੀਆਂ ਜਿਹੀਆਂ ਲੱਗੀਆਂ ਹੋਈਆਂ ਨੇ। ਆਹ ਆਹ ਸਾਹਮਣੇ ਇਹੀ ਸਾਰੀ ਉੜਦੀ ਦਿਖਦੀ ਆ। ਦੇਖੋ ਹੁਣ ਹਨੇਰੀ ਜੀ ਆ ਗਈ, ਵਾਹਿਗੁਰੂ ਦੇ ਹੱਥ ਹੈ ਕਿ ਇਹਨੇ ਸਹੀ ਰੱਖਣਾ ਕਿ ਇਹਨਾਂ ਨੂੰ ਲੰਬੀਆਂ ਪਾ ਦੇਣਾ, ਇਹ ਤਾਂ ਇਹਦੇ ਹੱਥ ਆ ਵਾਹਿਗੁਰੂ ਦੇ। ਉਹ ਸਾਹਮਣੇ ਖੇਤਾਂ 'ਚ ਦੇਖੋ ਕਿਵੇਂ ਪਿੰਡ ਸਾਹਮਣੇ ਦਿਖਦੇ ਆ, ਉੱਥੇ ਦੇਖੋ ਕਿੰਨਾ ਉੜਦੀ ਹੈ। ਆਹ ਦੇਖੋ ਸਾਹਮਣੇ ਕਿਵੇਂ ਉੜਦੀ ਹੈ। ਹਲਦੀ ਓ ਹਲਦੀ ਸਾਰੀ ਓ। ਲਓ। ਇੱਥੇ ਵੀ ਦੇਖ ਲਓ ਕਿਵੇਂ ਟੇਢੇ ਹੋ ਗਏ, ਤਾਰਾਂ ਦੇ ਨਾਲ ਲੱਗਦੇ ਨੇ। ਆਹ ਦੇਖੋ ਕਿਵੇਂ ਉੜ ਰਹੀ ਹੈ। ਤੁਸੀਂ ਵੀ ਆਪਣੀ ਰਾਏ ਦਵੋ ਵੀ ਇਹ ਕਿੱਦਾਂ ਦਾ ਐਤਕੀ ਝਾੜ ਝੂੜ ਰਹਿਣਗੇ ਅਤੇ ਇਹਦਾ ਕਿੰਨਾ ਨੁਕਸਾਨ ਹੋਊਗਾ, ਜਿਹੜੀ ਹਲਦੀ ਰੋਗ ਲੱਗਿਆ ਹੋਇਆ, ਗੱਠੀ ਰੋਗ, ਵੀ ਇਹ 'ਤੇ ਕਿੰਨਾ ਅਸਰ ਰਹੂਗਾ ਇਹ 'ਤੇ ਜੀਰੀ 'ਤੇ, ਆਪਣੇ ਝਾੜ 'ਤੇ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਕਰੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵੀਡੀਓ ਦੇਖਦੇ ਨੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਹੋ ਗਈ ਬਾਰਿਸ਼ ਸ਼ੁਰੂ। ਆ ਬਾਰਿਸ਼ ਵੀ ਪੈ ਰਹੀ ਆ, ਦੇਖੋ ਸਾਹਮਣੇ। ਆ ਦੇਖੋ, ਦਿਖਦੀ ਹੋਊ ਤੁਹਾਨੂੰ।
ਕਣੀਆਂ ਗਿਰ ਰਹੀਆਂ। ਮਿੱਤਰੋ, ਬਾਰਸ਼ ਹਟਣ ਤੋਂ ਬਾਅਦ ਫਿਰ ਆਹ ਦੇਖੋ, ਇਦਾਂ ਦਾ ਵਿੱਚ ਵਿੱਚ ਧਲੀਆਂ ਜਿਹੀਆਂ ਢਹਿ ਗਈਆਂ। ਜਿਹੜੀ ਬਾਰਸ਼ ਪਈ ਹੈ 15 ਕੁ 20 ਕੁ ਮਿੰਟ ਪੈ ਗਈ ਵਧੀਆ, ਪੈਰ ਧੁਸਣ ਲੱਗ ਗਏ ਵੀ ਗਿੱਲਾ ਜਿਹਾ ਹੋ ਗਿਆ ਮਾਰ ਕੇ। ਆਹ ਦੇਖੋ, ਇਦਾਂ ਦੀ ਜਿਹੜੀ ਹਲਦੀ ਜਿਹੀ ਪਹਿਲਾਂ ਕਾਲਾ ਕਾਲੇ ਹੋਏ ਹੋਏ ਤੇ ਪੱਤੇ ਜਿਹੇ, ਉਹ ਥੋੜ੍ਹੇ ਜਿਹੇ ਹੁਣ ਚਿੱਟੇ ਜਿਹੇ ਹੋ ਗਏ। ਹੁਣ ਤਾਂ ਸੂਰਜ ਵੀ ਚੜ੍ਹ ਚੁੱਕਿਆ, ਧੁੱਪਾਂ। ਆਹ ਦੇਖੋ ਸਾਹਮਣੇ। ਇਦਾਂ ਦੀ ਪੋਜੀਸ਼ਨ ਆ ਹੁਣ। ਤੁਹਾਨੂੰ ਨਜ਼ਦੀਕ ਕਰਕੇ ਦਿਖਾਉਣਾ ਮੈਂ ਵੀ ਡੋਡੀ ਜੀ ਹਜੇ ਵੀ ਜਿਹੜੀ ਇਦਾਂ ਦੀ ਉਹ ਹੈ। ਆਹ ਪੱਤਿਆਂ ਤੇ ਪਾਣੀ ਖੜਾ ਦੇਖ ਲਓ ਬਾਰਿਸ਼ ਦਾ ਹੀ। ਆਹ ਦੇਖੋ ਸਾਹਮਣੇ ਦਿਖਦਾ ਹੋਣਾ ਤੁਹਾਨੂੰ। ਕੁਛ ਦੂਜੇ ਪਾਸੇ ਆਪਣੀ ਜਿਹੜੀ 1500 ਆ, ਉਹ ਤਾਂ ਥੋੜ੍ਹੀ ਜਿਹੀ ਟੇਢੀ ਜਿਹੀ ਕਰਤੀ। ਉਹ ਤਾਂ ਊਂ ਹਲਕੀ ਜਿਹੀ ਹੁੰਦੀ ਹੈ, ਬੈਠ ਜਿਹੀ ਜਾਂਦੀ ਹੈ, ਉਹ ਟੇਢੀ ਜਿਹੀ ਕਾਫੀ ਹੋ ਗਈ। ਜੋ ਪੱਕੀ ਹੋਈ ਉਹ ਸੀ, ਨੇੜੇ ਹੀ ਲੱਗੀ ਹੋਈ ਸੀ, ਮੰਨ ਲਓ ਵੀ ਉਹ ਇੱਕ ਦੋ ਦਿਨ ਠਹਿਰ ਕੇ ਆਪਾਂ ਨੇ ਵੱਢ ਦੇਣੀ ਸੀ। ਉਹ ਥੱਲੇ ਬੈਠ ਗਈ ਥੋੜ੍ਹੀ ਜਿਹੀ, ਮਸ਼ੀਨ ਨਾਲ ਥੋੜ੍ਹਾ ਜਿਹਾ ਔਖਾ ਹੀ ਹੋਊਗਾ। ਹਾਂਜੀ ਦੋਸਤੋ, ਜੇ ਵੀਡੀਓ ਸਾਡੀ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਆ ਕਰੋ। ਲਾਈਕ ਦਾ ਅੰਗੂਠੇ ਦਾ ਇਦਾਂ ਦਾ ਨਿਸ਼ਾਨ ਆ ਜਿਹੜਾ, ਇਹਨੂੰ ਚੇਤੇ ਰੱਖਿਆ ਕਰੋ, ਇਹ ਤੇ ਲਾਈਕ ਕਰਿਆ ਕਰੋ। ਦੋਸਤੋ, ਬਹੁਤ ਘੱਟ ਲਾਈਕ ਕਰਦੇ ਹੋ, ਲਾਈਕ ਕਰਿਆ ਕਰੋ। ਬਾਕੀ ਜੇ ਨਹੀਂ ਵੀਡੀਓ ਵਧੀਆ ਲੱਗਦੀ ਤੇ ਫੇਰ ਬੇਸ਼ੱਕ ਨਾ ਕਰੋ, ਨਹੀਂ ਤਾਂ ਦੇਖਦੇ ਹੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਉਹਨੂੰ ਲਾਈਕ ਜ਼ਰੂਰ ਕਰਿਆ ਕਰੋ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਹਾਂਜੀ, ਸਤਿ ਸ੍ਰੀ ਅਕਾਲ।